ओहो, बड़े भैया समोसे, खाली पेट मेरे दिमाग की बत्ती नहीं जगती।
आज दिन बड़ा सुहाना है,
क्या बात है।
चूहों और बिल्लों का रोज का बहाना है। डोरेमोन, तूने मुझे गाड़ी नहीं दिया तो शिजुका रूठ जाएगी।
ਸੁਣਾਓ ਵੀਰੇ।
ਨਹੀਂ, ਬਾਹਰ ਕੁੱਟਣੇ ਪੈਣਗੇ ਫੇਰ।
ਤੇ ਜਦੋਂ ਮੋਟੂ ਨੂੰ ਸਮੋਸੇ ਮਿਲਦੇ ਆ, ਉਹ ਬੋਲਦਾ ਹੁੰਦਾ, ਕਹਿੰਦਾ,
ओहो, बड़े भैया समोसे, खाली पेट मेरे दिमाग की बत्ती नहीं जगती।
ਬਹੁਤ ਤੇ ਪਤਲੂ ਨਹੀਂ ਆਉਂਦੀ, ਸੁਣਾ ਦੇਣਾ ਚੱਲ ਇੱਕ ਹੋਰ।
ਇੱਕ ਹੋਰ ਦੂਜਾ ਵੀ।
ਸ਼ਿਨਚੈਨ।
ਆਪਣਾ ਨੋਬੀਤਾ ਰੋਂਦਾ ਰੋਂਦਾ ਆਂਦਾ ਹੁੰਦਾ ਡੋਰੀਮੋਨ ਕੋਲੇ, ਉਹ ਕਹਿੰਦਾ ਹੁੰਦਾ,
डोरेमोन, तूने मुझे गाड़ी नहीं दिया तो शिजुका रूठ जाएगी। आ, डोरेमोन।
ਮੈਨੂੰ ਲੱਗਦਾ ਤੁਸੀਂ ਪਿੱਛੇ ਤਾਂ ਨਹੀਂ ਕਰਦੇ ਕਿਤੇ ਆਵਾਜ਼ਾਂ ਦਿੰਦੇ ਪਏ।
ਨਾ ਨਾ, ਉਹ
ਤੁਹਾਡੇ ਸਾਰੇ ਚੱਲਦਾ ਹੋਵੇ ਮੋਟੂ ਪਤਲੂ।
ਆਹੋ, ਸਹੀ ਗੱਲ ਹੈ ਬਈ ਹੈ।
ਨਹੀਂ, ਬਚਪਨ ਚ- ਹਾਂਜੀ ਹਾਂਜੀ ਹਾਂਜੀ।
ਇਹ ਵੀ ਹੁਣ ਮੋਟੂ ਤੋਂ ਪਤਲੂ ਹੋਏ ਨੇ ਨਾ।
ਪਤਲੂ ਦੀ ਆਵਾਜ਼ ਤਾਂ ਕੱਢਦੇ ਨਾ।
ਹਾਂਜੀ।
ਇਹ ਵੀ ਹੁਣ ਮੋਟੂ।
ਹੋਰ ਹੋਰ ਇੱਕ
ਹੂੰ
ਹੁਣ ਚੱਲ ਪਿਆ ਕੰਮ ਛਿੜ ਗਿਆ।
ਸ਼ਿਨਸ਼ਨ।
ਚੱਲ ਪਿਆ ਹੁਣ ਤਾਂ।
ਸ਼ਿਨਸ਼ਨ ਕਹਿੰਦਾ ਹੁੰਦਾ,
ਬਣਾ ਲਓ ਵੀਡੀਓ ਕਾ ਦੋ ਤਿੰਨ ਘੰਟੇ ਚੱਲੀ ਚੱਲੂ।
ਮਾਹੌਲ ਭਰ ਗਿਆ।
ਸ਼ਿਨਸ਼ਨ ਕਹਿੰਦਾ ਹੁੰਦਾ,
आ, कीको आंटी कहाँ जा रही हो?
ਆਲੇ ਚਿੱਪ ਕੱਢਦਾ ਬਾਈ ਯਾਰ।
ਬਸ ਠੀਕ।
ਠੀਕ ਹੈ।
ਓਕੇ।
ਹੋਰ ਸੁਣਾ ਤੂੰ ਗਾਣਾ ਸੁਣਾ।
ਹੋਰ ਹੋ ਹਜੇ ਸ਼ੁਰੂ ਹੋਇਆ ਕੰਮ ਹਜੇ।
ਇਹ ਤਾਂ ਚੱਲੀ ਆ ਕੰਮ, ਦੋ ਘੰਟੇ ਚੱਲਣਗੇ ਹੁਣ।
ਉਹ ਨਹੀਂ ਨਹੀਂ,
ਸੁਣਾਓ ਸੁਣਾਓ।
ਬਾਕੀ ਇਹਨੂੰ ਆਂਦੇ ਆ ਸਾਰੇ, ਦੇਵਦਾਸ ਹੋ ਗਿਆ।
ਤੁਹਾਡੇ ਤੋਂ ਸੁਣੂ ਅੱਜ।
ਨਹੀਂ, ਸ਼ਿਨਸ਼ਨ ਹੀ ਆਂਦੇ ਆ ਮੈਨੂੰ ਤਾਂ, ਜਿਹੜੇ ਆਂਦੇ ਹੀ ਮੈਂ ਸੁਣਾ ਦੇ। ਹੋਰ
ਉਹ ਜਿਹੜਾ ਕਹਿੰਦਾ, ਉਹ ਜਿਹੜਾ ਉਹਨੂੰ ਕਹਿੰਦਾ ਉਹਗੀ ਮੈਂ ਤੁਝੇ ਮਾਰੂੰਗਾ ਓਏ।
ਹਾਂ ਸੱਚ, ਓਗੀ ਐਂਡ ਕੋਕਰੋਚ ਸੁਣਾ ਦੇਣਾ ਤੁਹਾਨੂੰ। ਉੱਥੋਂ ਦੀ ਸ਼ੁਰੂ ਹੁੰਦਾ, ਕਹਿੰਦਾ ਕਹਿੰਦਾ
आज दिन बड़ा सुहाना है,
क्या ਬਾਤ ਹੈ।
चूहों और बिल्लों का रोज का बहाना है। चलो देखिए शुरू करते हैं।
ਫਿਰ ਉਧਰੋਂ ਦੀ ਓਗੀ ਆਂਦਾ, ਓਗੀ ਨੂੰ ਚੂਹੇ ਤੰਗ ਕਰ ਰਹੇ ਹੁੰਦੇ ਆ ਤੇ ਉਹ ਕਹਿੰਦਾ,
भैया इन चूहों ने मुझे मारा भैया।
ਫਿਰ ਉਧਰੋਂ ਦੀ ਜੈਕ ਆਂਦਾ, ਜੈਕ ਕਹਿੰਦਾ,
ओए तोड़ दूंगा फोड़ दूंगा।
ਉਧਰੋਂ ਦੀ ਛੋਟੇ ਵਾਲਾ ਚੂਹਾ ਹੁੰਦਾ ਮੋਟਾ ਆ, ਉਹ ਕਹਿੰਦਾ,
ਬੁਖਲਾ ਗਿਆ ਰੇ ਕਿ ਬਾਬਾ।
ਕਿੰਨਾ Thank you ਵੀਰੇ।
thank you.
ਨਾਂ ਕੀ ਹੈ ਤੁਹਾਡਾ? ਹੈ ਕਿੱਥੋਂ?
ਮੇਰਾ ਨਾਮ ਮਣੀ ਜੀ, ਮੈਂ ਮਲਤਾਨੀਆ ਪੁੱਲ ਕੋਲ ਰਹਿੰਦਾ।
ਅੱਛਾ, ਸ਼ੌਂਕ ਆ ਤੁਹਾਨੂੰ Mimicry ਕਰਨ ਦਾ?
ਨਹੀਂ, ਬਾਲਾ ਕਾਰਟੂਨ ਬਾਲੇ ਦੇਖਿਆ ਨਾ ਛੋਟੇ ਹੁੰਦੇ, ਥੋੜਾ ਹੌਲੀ ਹੌਲੀ ਟੈਲੈਂਟ ਕੱਢਾਂਗੇ।
ਕੱਢਾਂਗੇ ਬਾਹਰ ਹੌਲੀ
ਇਹ ਤਾਂ ਚੱਲਿਆ ਹੀ ਕੰਮ ਮਾੜਾ ਜਿਹਾ, ਮਾਹੌਲ ਭਖੂਗਾ।
ਮੋਲ।
ਠੀਕ ਹੈ ਠੀਕ ਹੈ, ਬਹੁਤ ਸੋਹਣਾ ਵੀਰੇ, ਬੜਾ ਕਮਾਲ ਦਾ ਕਰਦੇ ਹੋ ਤੁਸੀਂ। ਮੈਨੂੰ ਲੱਗਦਾ ਤੁਸੀਂ ਸਟਾਰ ਬਣਨਾ ਆਉਣ ਵਾਲੇ ਟਾਈਮ 'ਚ।
ਹਾਂ, ਉਹ ਤਾਂ ਕਿਰਪਾ ਮਾਲਕ ਦੀ ਜੀ, ਬਾਕੀ ਤੁਹਾਡੀ ਕਿਰਪਾ ਕੀ ਪਤਾ ਹੁਣੀ ਮੰਨਦੀ ਹੈ।
ਹਾਂ। ਧੰਨਵਾਦ ਤੁਹਾਡਾ ਬਹੁਤ।
Thank you, thank you.